ਲਓ ਜੀ, ਸੋਨਾਲੀਕਾ ਦੇ ਸਲੈਂਸਰ ਚੋਂ ਨਿਕਲਿਆ ਧੂੰਆਂ ਤੇ ਅੱਜ ਖੇਡ ਤੁਹਾਨੂੰ ਦਿਖਾਉਂਦੇ ਆ ਟਰਾਲੀ ਬੈਕ ਦੀ। ਇਹ ਸਾਡੇ ਪੰਜਾਬੀਆਂ ਦੀ ਬਹੁਤ ਪਿਆਰੀ ਖੇਡ ਆ। ਸੋਨਾਲੀਕਾ ਟਰੈਕਟਰ ਦੇ ਮਗਰ ਪਾਈ ਹੋਈ ਆ ਟਰਾਲੀ ਤੇ ਕਲੱਬ ਦਾ ਅਹੁਦੇਦਾਰ ਆ ਸਾਡਾ ਭਰਾ। ਇਹਨੇ ਬਹੁਤ ਮਿਹਨਤ ਕੀਤੀ ਆ ਇਸ ਟੂਰਨਾਮੈਂਟ ਦੇ ਵਿੱਚ ਪ੍ਰਬੰਧਕਾਂ ਦੇ ਨਾਲ। ਬਾਈ ਗੁਰਮੀਤ ਸਿੰਘ, ਜਿਹੜੇ ਲਗਾਤਾਰ 31 ਸਾਲਾਂ ਤੋਂ ਪ੍ਰਧਾਨ ਚੱਲੇ ਆ ਰਹੇ ਨੇ, ਬਾਈ ਸੋਨੂ ਕੈਨੇਡਾ ਜੀ, ਮਾਸਟਰ ਬਲਜਿੰਦਰ ਪ੍ਰਭੂ ਜੀ ਤੇ ਹੋਰ ਵੀ ਬਹੁਤ ਸਾਰੇ ਪ੍ਰਬੰਧਕ ਸੀ। ਲੈ ਵੀ ਵਿਕੇ ਸਿੱਟ ਦੇ ਝੰਡੀ ਕਰਾਂ ਤੇ ਝੰਡੀ ਸਿੱਟਣ ਤੋਂ ਬਾਅਦ ਉਹ ਜਿਹੜੀ ਵਿਚਾਲੇ ਲਾਈਨ ਦਿਸ ਰਿਹਾ, ਉੱਥੇ ਟਰੈਕਟਰ ਦੇ ਟਾਇਰ ਖੜੇ ਹੁੰਦੇ ਆ, ਟਰਾਲੀ ਦੇ ਟਾਇਰ ਖੜੇ ਹੁੰਦੇ ਆ, ਤਾਂ ਉਹ ਮਿਥਿਆ ਹੁੰਦਾ ਕਿ ਇੱਥੋਂ ਇਹ ਟਰੈਕਟਰ ਨੇ ਚੱਲਣਾ। ਪਹਿਲਾਂ ਸਲੋ ਲੈ ਕੇ ਜਾਂਦਾ ਕੋਈ ਵੀ ਜਿਹੜਾ ਡਰਾਈਵਰ ਹੁੰਦਾ, ਜਿਹੜਾ ਪਾਰਟੀਸਪੇਟਰ ਹੁੰਦਾ, ਤੇ ਉਹ ਉਸ ਤੋਂ ਬਾਅਦ ਤੇਜ਼ੀ ਦੇ ਨਾਲ ਲੈ ਕੇ ਜਾਂਦਾ। ਇਹਦਾ ਨਿਸ਼ਾਨਾ ਇਹੀ ਹੁੰਦਾ ਕਿ ਬਹੁਤ ਘੱਟ ਸਮੇਂ ਦੇ ਵਿੱਚ, ਸਕਿੰਟਾਂ ਦੀ ਖੇਡ ਹੁੰਦੀ ਹੈ ਇਹ, ਵੀ ਜਿਹੜਾ ਸਭ ਤੋਂ ਘੱਟ ਸਮੇਂ ਦੇ ਵਿੱਚ ਉਸ ਲਾਈਨ ਦੇ ਉੱਤੇ ਟਰਾਲੀ ਨੂੰ ਸਹੀ ਤਰੀਕੇ ਨਾਲ ਲੈ ਗਿਆ ਤਾਂ ਉਹ ਜੇਤੂ ਮੰਨਿਆ ਜਾਂਦਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਫੁੱਟਬਾਲ ਸਪੋਰਟਸ ਕਲੱਬ mehal kalan ਬਹੁਤ ਵੱਡੇ ਵੱਡੇ ਮੁਕਾਬਲੇ ਕਰਾਉਂਦਾ। ਬੜੀ ਖੁਸ਼ੀ ਦੀ ਗੱਲ ਇਹ ਹੈ ਕਿ ਜਿੱਥੇ ਕਬੱਡੀ ਨੂੰ ਪ੍ਰਮੋਟ ਕਰਦਾ, ਉੱਥੇ ਫੁੱਟਬਾਲ, ਉੱਚੀ ਲੰਮੀ ਛਾਲ ਤੇ ਐਥਲੈਟਿਕ ਦੀਆਂ ਕਈ ਖੇਡਾਂ ਜਿਹੜੀਆਂ ਇੱਥੇ ਹੁੰਦੀਆਂ ਨੇ, ਵਾਲੀਬਾਲ, ਸ਼ੂਟਿੰਗ ਦੇ ਮੁਕਾਬਲੇ ਹੁੰਦੇ ਆ ਤੇ ਦਰਸ਼ਕ ਬਹੁਤ ਦੂਰੋਂ ਦੂਰੋਂ ਇੱਥੇ ਪੁੱਜਦੇ ਆ। ਟਰਾਲੀ ਬੈਕ ਦਾ ਮੁਕਾਬਲਾ ਜਿਹੜਾ ਉਹ ਵਿਚਕਾਰਲੇ ਦਿਨ ਕਰਾਇਆ ਜਾਂਦਾ, ਉਸੇ ਦਿਨ ਹੀ ਰੱਸਾਕਸ਼ੀ ਦੇ ਮੁਕਾਬਲੇ ਜਿਹੜੇ ਹੁੰਦੇ ਆ, ਉੱਚੀ ਛਾਲ ਦੇ ਮੁਕਾਬਲੇ ਹੁੰਦੇ ਆ, ਲੰਬੀ ਛਾਲ ਦੇ ਮੁਕਾਬਲੇ ਹੁੰਦੇ ਆ। ਲੋ ਟਰਾਲੀ ਚੱਲੀ ਆ, ਬੜੀ ਤੇਜ਼ੀ ਦੇ ਨਾਲ ਲਿਜਾਣੀ ਪੈਂਦੀ ਆ। ਕੋਈ ਵੀ ਜਿਹੜਾ ਖਿਡਾਰੀ ਆ ਟਰੈਕਟਰ ਟਰਾਲੀ ਬੈਕ ਦਾ ਤਾਂ ਬੜੀ ਤੇਜ਼ੀ ਨਾਲ ਲੈ ਕੇ ਜਾਂਦਾ। ਇਸ ਵਾਰ ਵੀ 10 ਸਕਿੰਟ ਦੇ ਸਮੇਂ ਦੇ ਵਿੱਚ ਟਰਾਲੀ ਬੈਕ ਜਿਹੜੀ ਲੱਗੀ ਸੀ ਤੇ ਇੱਕ ਭਰਾ ਜੇਤੂ ਉਰੇ ਰਿਹਾ ਸੀਗਾ। ਤੁਹਾਨੂੰ ਇਹ ਖੇਡ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਕਿਸਾਨ ਭਰਾਵਾਂ ਨਾਲ ਜੁੜਿਆ ਹੋਇਆ, ਕਿਉਂਕਿ ਕਿਸਾਨ ਦਾ ਪੁੱਤ ਆ ਟਰੈਕਟਰ ਤੇ ਉਹਨੂੰ ਖੇਡਾਂ ਦੇ ਨਾਲ ਵੀ ਜੋੜ ਕੇ ਰੱਖਿਆ ਹੋਇਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੇ ਭਰਾ ਚੈਨਲ ਦੇ ਨਾਲ ਨਹੀਂ ਜੁੜੇ, ਕਿਉਂਕਿ SIRNAWAN TV ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਲਗਾਤਾਰ ਦਿਖਾਉਂਦਾ ਰਹੂਗਾ। ਹਰ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ, ਤਾਂ ਚੈਨਲ ਦੇ ਨਾਲ ਜੁੜ ਜਾਓ, ਸਬਸਕ੍ਰਾਈਬ ਦਾ ਬਟਨ ਦੱਬ ਦਿਓ। ਦਰਸ਼ਕਾਂ ਦਾ ਵੀ ਬਹੁਤ ਭਰਿਆ ਹੋਇਆ ਜਿਹੜਾ ਇਕੱਠ ਸੀਗਾ, ਬਹੁਤ ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਸੀ। ਲਓ ਜੀ, ਟਰਾਲੀ ਚੱਲੀ ਆ ਤੇ ਬੜੀ ਤੇਜ਼ੀ ਦੇ ਨਾਲ ਜਾਊਗੀ ਇਸ ਤੋਂ ਬਾਅਦ, ਤੇ ਨਾਲ ਜਿਹੜੇ ਨਿਗਾਹ ਰੱਖ ਰਹੇ ਨੇ ਆਸੇ-ਪਾਸੇ ਉਹ ਵੀ ਨਾਲ ਭੱਜਦੇ ਦਿਖਾਈ ਦੇ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਜੀ।